ਇਹ ਨੀ ਵੀ ਜਿੱਤ ਨਹੀਂ, ਜਿੱਤ ਹੋਊਗੀ ਜਿੰਨੀ ਕਹੋਗੇ ਓਨੀ। ਪਰ ਇਹ ਨਹੀਂ ਗਰੀਬ ਦਾ ਹੋ ਗਿਆ ਨੁਕਸਾਨ ਤੇ ਉਹਦੀ ਗੱਲ ਨਹੀਂ ਸੁਣਨੀ। ਗੱਲਾਂ ਸੁਣੋ ਤੇ ਵੋਟਾਂ ਚੱਕੋ ਜਿੰਨੀਆਂ ਮਰਜ਼ੀ। ਜਿੱਤੂਗਾ, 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 ਹੰਸਰਾਜ ਜਿੱਤੂਗਾ, ਹੰਸਰਾਜ ਜਿੱਤੂਗਾ।
ਹੰਸਰਾਜ ਇਹ ਕਿਹਾ ਅਸੀਂ ਹਲਕੇ ਬਣਾ ਰੱਖਣਾ ਹੈ, ਤੁਹਾਡੇ ਮੁਹੱਲੇ 'ਚ ਰੱਖਣਾ ਹੈ, ਤੁਹਾਡੇ ਘਰ 'ਚ ਰੱਖਣਾ ਹੈ।
ਜਿੱਤਾਂਗੇ, ਜਿੱਤਾਂਗੇ। ਸਾਰੀ ਮੋਹਰ ਲਿਖਾ ਲਾ, ਜੱਜ ਕੋਲੇ ਬਿਆਨਾ ਕਰਾ ਲਾ, ਜਿੱਤੇਗਾ। ਪਰ ਸਾਡੀ ਸੁਣਨੀ ਆ,
ਤੁਹਾਡੀ ਭਾਈ
ਸਾਡੀ ਸੁਣਨੀ ਆ।
ਜ਼ੁਬਾਨ ਦਾ ਮੁੱਲ ਹੁੰਦਾ, ਜ਼ੁਬਾਨ ਦਾ।
ਜ਼ੁਬਾਨ ਕੰਮ ਦਿੰਦੀ ਬਾਈ, ਮਰਦ ਦੀ ਤਾਂ ਜ਼ੁਬਾਨ ਹੀ ਕਾਫੀ ਆ।
ਉਹ ਜ਼ੁਬਾਨ ਭਾਈ, ਉਹ ਜ਼ੁਬਾਨ ਆ। ਇਹ ਤੁਹਾਡੇ ਗਰੀਬਾਂ ਦੀ ਨਾ ਸੁਣੇ, ਇਹਨਾਂ ਨੇ ਆਪ ਗਰੀਬੀ ਵੇਖੀ ਹੈ। ਇਹ ਮਜ਼ਦੂਰ ਦੇ ਘਰ 'ਚ ਪੈਦਾ ਹੋਏ ਹੋਏ ਨੇ।
ਸਾਡਾ ਭਰਾ ਜਦੋਂ ਸਾਡੀ ਨਾ ਸੁਣੂਗੇ ਤਾਂ।
ਬਹੁਤ ਜ਼ਿਆਦਾ ਵਧੀਆ, ਤੁਹਾਡੇ ਸਾਹਮਣੇ ਹੀ ਹੈ। ਇੰਨੀਆਂ ਰੁਕਾਵਟਾਂ ਦੇ ਬਾਵਜੂਦ ਫੁੱਲਾਂ ਦੀ ਵਰਖਾ ਕਰਦੇ ਆ, ਅਰਦਾਸਾਂ ਕਰਦੇ, ਹੋਰ ਕੀ ਚਾਹੀਦਾ ਰੱਬ ਨੂੰ? ਮੈਨੂੰ ਕਹਿੰਦੇ ਸੀ ਕਹਿ ਮੋਦੀ ਮੁਰਦਾਬਾਦ, ਮੈਂ ਕਿਹਾ ਮੈਂ ਮਰ ਜਾਵਾਂ ਉਹਦੇ ਲਈ, ਮੋਦੀ ਬਾਰੇ ਕਿਉਂ ਮੈਂ ਮੁਰਦਾਬਾਦ ਕਵਾਂ? ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀ। ਮੈਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀ। ਮੈਂ ਅਰਦਾਸਾਂ ਕਰਦੇ, ਹੋਰ ਕੀ ਚਾਹੀਦਾ ਰੱਬ ਤੋਂ?
ਜਿੱਥੇ ਵੀ ਜਾਂਦੇ ਹੋ, ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਕੀ ਕਾਰਨ?
ਕੁਛ ਇੱਕ ਲੋਕ ਵਿਰੋਧ ਕਰਦੇ ਆ, ਜਿਹੜੇ ਗਰੀਬਾਂ ਦੀਆਂ ਦੁਆਵਾਂ ਲਈਦੀਆਂ ਹੁੰਦੀਆਂ, ਗਰੀਬਾਂ ਦੀਆਂ ਮੈਂ ਦੁਆਵਾਂ ਲੈਣਾ। ਜਿਹੜੇ ਵਿਰੋਧ ਕਰਦੇ ਉਹ ਤਾਂ ਉਹ ਆਪਣੇ ਹੱਕਾਂ ਲਈ ਲੜਦੇ ਆ।
13
ਮੈਂ ਉਹਨਾਂ ਲਈ ਵੀ ਵੈਸੇ ਅਰਦਾਸ ਕਰਦਾ, ਪਰ ਉਹ ਗੱਲ ਸਮਝ ਆ ਜਾਏਗੀ ਹੌਲੀ ਹੌਲੀ।
13 ਲੋਕ ਸਭਾ ਸੀਟਾਂ ਨੇ, ਤੁਹਾਡਾ ਹੀ ਵਿਰੋਧ ਸਭ ਤੋਂ ਜ਼ਿਆਦਾ ਹੋ ਰਿਹਾ ਫਰੀਦਕੋਟ ਹਲਕੇ ਦੇ ਵਿੱਚ।
ਕਿਉਂਕਿ ਮੈਂ ਉਹਨਾਂ ਲਈ ਲੜਦਾ ਜਿਨ੍ਹਾਂ ਲਈ ਕੋਈ ਵੀ ਨਹੀਂ ਨਾ ਲੜਦਾ। ਉਹਨਾਂ ਨੂੰ ਗੁਲਾਮੀ ਚੋਂ ਕੱਢਣਾ ਚਾਹੁੰਦਾ ਮੈਂ, ਖਾਸ ਤਰ੍ਹਾਂ ਦੀ ਗੁਲਾਮੀ ਚੋਂ।
ਕਿਸ ਤਰ੍ਹਾਂ ਦੇ ਨਤੀਜੇ ਦੀ ਆਸ ਕਰਦੇ?
ਹਾਂਜੀ, ਨਤੀਜੇ ਦੀ ਆਸ ਲੜਨ ਵਾਲੇ ਥੋੜੀ ਕਰਦੇ ਹੁੰਦੇ ਆ।
ਨਤੀਜੇ ਦੀ ਆਸ ਕਿਹੋ ਜਿਹੀ ਆਸ?
ਵੱਡੇ ਵੱਡੇ ਜਿਹੜੇ ਜੰਗਜੂ, ਉਹ ਸਾਰੀਆਂ ਜੰਗਾਂ ਜਿੱਤੇ ਥੋੜੀ ਆ। ਮੈਂ ਜਿੱਥੇ ਤੱਕ ਲੜ ਸਕਿਆ ਲੜੂੰਗਾ, ਅੱਗੋਂ ਨਸਲਾਂ ਲੜਨਗੀਆਂ ਕਿ ਸੋਚ ਛੱਡ ਜਾਵਾਂਗੇ ਕਿ ਆਜ਼ਾਦੀ ਤੋਂ ਬਾਅਦ ਵੀ ਕੁਛ ਨਹੀਂ ਇਹਨਾਂ ਨੂੰ ਮਿਲਿਆ, ਇਹਨਾਂ ਨੂੰ ਦਿਓ।
ਕਰਮਜੀਤ ਅਨਮੋਲ ਕਹਿ ਰਹੇ ਸੀ, ਅੱਜ ਪਟਿਆਲੇ ਦੇ ਵਿੱਚ ਆਏ ਸੀਗੇ, ਕਹਿ ਰਹੇ ਸੀਗੇ ਫੂਡ ਪ੍ਰੋਸੈਸਿੰਗ ਤੇ ਜਿਹੜੀ ਇੱਥੇ ਇੱਕ ਫੈਕਟਰੀ ਲਾ ਰਹੇ ਹਾਂ ਫੂਡ ਪ੍ਰੋਸੈਸਿੰਗ ਦੀ, ਕਹਿੰਦੇ ਭਾਜਪਾ ਨੇ ਪਹਿਲਾਂ ਕੁਝ ਨਹੀਂ ਕੀਤਾ ਸੀ, ਹੁਣ ਵੀ ਨਹੀਂ ਕਰਨਾ। ਉਸ ਨੂੰ ਲੈ ਕੇ ਕਹਿੰਦੇ ਵੀ ਇਸ ਵਾਰ ਜਿਹੜੀ ਅਸੀਂ ਇੱਥੇ ਇੱਕ ਇੰਡਸਟਰੀ ਲੈ ਕੇ ਆਵਾਂਗੇ, ਪਿੰਡਾਂ ਦੇ ਵਿੱਚ ਹੋਰ ਵੀ ਇੰਡਸਟਰੀਆਂ ਆਉਣਗੀਆਂ।
ਠੀਕ ਹੈ, ਉਹਨੂੰ ਉਹ ਅੱਛੀ ਗੱਲ ਹੈ, ਕੋਈ ਬੁਰੀ ਚੀਜ਼ ਥੋੜੀ ਉਹਨਾਂ ਨੇ ਕਹੀ, ਅੱਛੀ ਗੱਲ ਕਹੀ ਹੈ। ਅਗਰ ਲਾ ਦੇਣ ਤਾਂ ਉਹਦਾ ਫਾਇਦਾ ਹੀ ਹੋਏਗਾ।
ਇੱਕ ਮਿੰਟ, ਉਹ ਕਹਿੰਦੇ ਤੁਰੇ ਜਾਂਦੇ ਕਰਾਵਾਂਗੇ, ਹੁਣ ਗੱਲ ਕਰੀ ਜਾਂਦੇ ਆ।
ਮਤਲਬ ਇਲੈਕਸ਼ਨ 'ਚ ਖੜੇ ਆ, ਉਹਨਾਂ ਨੇ ਕਹਿਣਾ ਹੀ ਕਹਿਣਾ ਚਾਹੀਦਾ ਉਹਨਾਂ ਨੂੰ। ਬਾਕੀ ਭਾਜਪਾ ਦੀ ਤਾਂ ਰੀਸ ਕੋਈ ਕਰ ਹੀ ਨਹੀਂ ਸਕਦਾ।
ਜੋ ਭਾਜਪਾ ਨੇ ਕੀਤਾ, ਇਹੋ ਜਿਹੇ ਪ੍ਰਧਾਨ ਮੰਤਰੀ ਕਿਸੇ ਨੇ ਨਹੀਂ ਕੀਤਾ।
ਭਾਜਪਾ ਦੀ ਰੀਸ ਕੌਣ ਆ? ਸੜਕਾਂ ਹੀ ਪਹਿਲਾਂ ਸੜਕਾਂ ਨੂੰ ਨਮਸਕਾਰ ਕਰਿਆ ਕਰੋ। ਮੋਟਰਵੇ ਇਦਾਂ ਦੇ ਹੈਗੇ ਸੀ ਇੱਥੇ ਕਦੀ ਦੇਖੇ ਸੀ ਜੀ ਬੁੜਿਆਂ ਨੇ? ਮੈਂ ਤਾਂ ਨਹੀਂ ਦੇਖੇ, ਧਰਨ ਪੈ ਜਾਂਦੀ ਸੀ। ਇਹ ਮੋਦੀ ਨੇ ਬਣਵਾਇਆ। ਮੈਨੂੰ ਕਹਿੰਦੇ ਸੀ ਕਹਿ ਮੋਦੀ ਮੁਰਦਾਬਾਦ, ਮੈਂ ਕਿਹਾ ਮੈਂ ਮਰ ਜਾਵਾਂ ਉਹਦੇ ਲਈ, ਮੋਦੀ ਬਾਰੇ ਕਿਉਂ ਮੈਂ ਮੁਰਦਾਬਾਦ ਕਵਾਂ? ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀ। ਮੈਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀ। ਮੈਂ।
ਸਾਡੇ ਪਿੰਡ 'ਚ ਦਾਖਲ ਹੋਣਗੇ, ਸ਼ੁਕਰ ਆ ਸਾਡੀ ਵੀ ਕਿਤੇ ਗਰੀਬਾਂ ਦੀ ਸੁਣੀ ਆ। ਦੂਸਰੇ ਨੰਬਰ ਤੇ ਦੂਜਿਆਂ ਵਾਲਾ ਧੋਖਾ ਨਾ ਸਾਡੇ ਨਾਲ ਹੋਵੇ। ਵੋਟਾਂ ਤੁਹਾਨੂੰ ਆਉਣਗੀਆਂ, ਲਾਈ ਮੋਹਰ ਆਉਣਗੀਆਂ, ਪਰ ਇਹ ਨਾ ਹੋਵੇ ਸਾਡੇ ਕੋਠਿਆਂ ਦੀਆਂ ਛੱਤਾਂ ਡਿੱਗੀਆਂ ਹੋਣ ਤੇ ਵੋਟਾਂ ਲੈ ਕੇ ਆਪਦੀਆਂ ਖੁੱਡਾਂ 'ਚ ਵੜ ਜਾਣ।
ਸਹੀ ਗੱਲ ਹੈ, ਸਾਡੇ ਪਿੰਡ ਦਾ ਬਾਹਲਾ ਬੁਰਾ ਹਾਲ ਆ ਜੀ। ਆਹ ਸਰਪੰਚ ਮੇਨ ਜੀ, ਸਾਡੇ ਜਿਹੜੇ ਕਮਰੇ ਸੀਗੇ, ਸ਼ੈੱਡ ਸੀ ਪਸ਼ੂਆਂ ਦੇ, ਉਹ ਤਕੜੇ ਤਕੜੇ ਬੰਦਿਆਂ ਨੂੰ ਮਿਲੇ ਆ।
ਅੱਜ ਵੀ ਮੇਰਾ ਲੈਂਟਰ ਡਿੱਗਿਆ ਵੋਟਾਂ। ਸਾਡਾ ਕੁਛ ਨਹੀਂ ਸਵਾਰਿਆ ਜੀ, ਨਾ ਅਕਾਲੀਆਂ ਨੇ ਨਾ ਸਾਡਾ ਕਾਂਗਰਸ ਨੇ ਸਵਾਰਿਆ।
ਕੰਮ ਨਹੀਂ ਕੰਮ ਕੀਤਾ ਰਾਜਾ ਵੜਿੰਗ ਵੀ ਰਿਹਾ ਸਾਡੇ।
ਜੇ ਤੁਸੀਂ ਸਾਡੇ ਲਈ ਆਏ ਆ ਤੇ ਅਸੀਂ ਵੀ ਤੁਹਾਡੀ ਮਿਹਨਤ ਕਰਦੇ ਆ, ਸਾਡਾ ਸਾਥ ਦਿਓ। ਜੇ ਸਾਥ ਦਿਓ, ਹਿੱਕ ਠੋਕ ਕੇ ਸਾਰਾ ਪਿੰਡ ਸਾਥ ਦੇਊਗਾ। ਇਹ ਨੀ ਵੀ ਜਿੱਤ ਨਹੀਂ, ਜਿੱਤ ਹੋਊਗੀ ਜਿੰਨੀ ਕਹੋਗੇ ਓਨੀ। ਪਰ ਇਹ ਨਹੀਂ ਗਰੀਬ ਦਾ ਹੋ ਗਿਆ ਨੁਕਸਾਨ ਤੇ ਉਹਦੀ ਗੱਲ ਨਹੀਂ ਸੁਣਨੀ। ਗੱਲਾਂ ਸੁਣੋ ਤੇ ਵੋਟਾਂ ਚੱਕੋ ਜਿੰਨੀਆਂ ਮਰਜ਼ੀ। ਜਿੱਤੂਗਾ, ਜਿੱਤੂਗਾ, ਜਿੱਤੂਗਾ।
ਹੰਸ ਰਾਜ।